ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਭਲਾਈਪੁਰ ਪੂਰਬਾਂ ਦੇ ਵਿੱਚ। ਇਹ ਪਿੰਡ ਦੋਸਤੋ ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪਿੰਡ ਭਲਾਈਪੁਰ ਪੂਰਬਾ। ਇੱਕ ਦੋਸਤੋ ਭਲਾਈਪੁਰ ਡੋਗਰਾ ਪਿੰਡ ਆ, ਉਹ ਰਈਏ ਤੋਂ ਬਿਲਕੁਲ ਪਰਲੇ ਪਾਸੇ ਆ ਜੇ ਆਪਾਂ ਕਹਿ ਦਈਏ, ਤੇ ਇਹ ਬਿਲਕੁਲ ਇੱਧਰ ਮਹਿਤਾ ਚੌਂਕ ਦੇ ਲਾਗੇ ਆ ਜਾਂਦਾ। ਤੇ ਘਰੇਲੂ ਘਰ ਦੇ ਵਿੱਚੋਂ ਦੋਸਤੋ ਅੱਜ ਵੀਡੀਓ ਆਪਾਂ ਪਾ ਰਹੇ ਹਾਂ। ਪਸ਼ੂ ਐਨੀਮਲ ਆਪਾਂ ਤੁਹਾਨੂੰ ਦੋ ਦਿਖਾਉਣੇ ਆ। ਤੇ ਜੇਕਰ ਦੋਸਤੋ ਨਾਲ ਲੱਗਦੇ ਕਸਬਿਆਂ ਦੀ ਗੱਲ ਕਰ ਲਈਏ ਤੇ ਤਕਰੀਬਨ ਮਹਿਤਾ ਚੌਂਕ ਇੱਥੋਂ ਅੱਠ ਕਿਲੋਮੀਟਰ ਦੀ ਦੂਰੀ, ਰਈਆ ਤਕਰੀਬਨ ਕੋਈ ਅੱਠ ਕਿਲੋਮੀਟਰ ਦੀ ਦੂਰੀ ਆ, ਤੇ ਬਾਬਾ ਬਕਾਲਾ ਸਾਹਿਬ ਤਕਰੀਬਨ ਕੋਈ ਅੱਠ ਨੌ ਕਿਲੋਮੀਟਰ ਦੀ ਦੂਰੀ, ਤੇ ਅੰਮ੍ਰਿਤਸਰ ਸਾਹਿਬ ਤੋਂ ਦੋਸਤੋ ਕੋਈ ਪੈਂਤੀ ਅਠੱਤੀ ਪੈਂਤੀ ਛੱਤੀ ਇੰਨੇ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਪਿੰਡ ਦੀ। ਤੇ ਵਾਇਆ ਦੋਸਤੋ ਤੁਸੀਂ ਜੇਕਰ ਆਪਣਾ ਅੰਮ੍ਰਿਤਸਰ ਸਾਹਿਬ ਤੋਂ ਤੁਸੀਂ ਆਉਂਦੇ ਹੋ ਤੇ ਮਹਿਤਾ ਚੌਂਕ ਹਰਗੋਬਿੰਦਪੁਰ, ਸ਼੍ਰੀ ਹਰਗੋਬਿੰਦਪੁਰ ਰੋਡ ਇੱਧਰ ਦੀ ਵੀ ਤੁਸੀਂ ਆ ਸਕਦੇ ਜੇ। ਅਦਰਵਾਈਜ਼ ਅੰਮ੍ਰਿਤਸਰ ਤੋਂ ਜਿਹੜਾ ਰਈਆ ਬਿਆਸ ਜਲੰਧਰ ਨੂੰ ਰੋਡ ਜਾਂਦਾ, ਇੱਥੋਂ ਵੀ ਤੁਸੀਂ ਰਈਏ ਤੋਂ ਵੀ ਜਿਹੜੀ ਵਿਜ਼ਿਟ ਆ ਪਿੰਡ ਭਲਾਈਪੁਰ ਪੂਰਬਾ ਦੇ ਵਿੱਚ ਕਰ ਸਕਦੇ ਜੇ। ਵੈਸੇ ਘਰੇਲੂ ਘਰ ਦੇ ਵਿੱਚੋਂ ਆਪਾਂ ਅੱਜ ਇਹ ਵੀਡੀਓ ਪਾ ਰਹੇ ਹਾਂ ਤੇ ਪਸ਼ੂ ਤੁਹਾਨੂੰ ਦੋ ਦਿਖਾਵਾਂਗੇ ਤੇ ਸਰਦਾਰ ਪਸ਼ੌਰ ਸਿੰਘ ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰਾਂਗੇ, ਉਹਨਾਂ ਤੋਂ ਪੂਰੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਐਨੀਮਲ ਦੋ ਆ, ਬਾਕੀ ਚੰਗੇ ਖਾਸੇ ਦੁੱਧ ਤੇ ਇੱਕ ਜਿਹੜੀ ਦੋਸਤੋ ਇਹ ਸਾਹਮਣੇ ਤੁਸੀਂ ਮੱਝ ਦੇਖ ਰਹੇ ਜੇ ਚੱਲ ਰਹੀ ਆ, ਇੱਕ ਵੈੜ ਵੀ ਦਿਖਾਵਾਂਗੇ, ਬਿਲਕੁਲ ਸੱਜਰ ਤਾਜੀ ਸੂਈ ਆ ਤੇ ਦੋ ਥੱਲੇ ਕਿੰਨਾ ਕਿੰਨਾ ਦੁੱਧ, ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਅੱਜ ਤਰੀਕ ਦੋਸਤੋ ਗਿਆਰਾਂ ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਪੌਣੇ ਇੱਕ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ ਸਰਦਾਰ ਪਸ਼ੌਰ ਸਿੰਘ ਉਹਨਾਂ ਤੋਂ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਸਿੰਘ ਸਾਹਿਬ ਜੀ, ਤੁਹਾਡਾ ਬਹੁਤ ਬਹੁਤ welcome ਹੈ ਜੀ ਪਿੰਡ ਆਉਣ ਤੇ। ਤੇ ਸਾਰੇ ਜਿਹੜੇ ਸਰੋਤੇ ਰਾਜ ਸੰਧੂ ਫਾਰਮ ਦੇਖਦੇ ਆ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਜੀ ਠੀਕ ਠਾਕ? ਬਿਲਕੁਲ ਤੰਦਰੁਸਤ ਜੀ, ਠੀਕ ਠਾਕ।
ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ, ਤੰਦਰੁਸਤੀ ਵਾਹਿਗੁਰੂ ਜੀ।
ਤੇ ਅੱਛਾ ਭਾਜੀ, ਆਪਣੇ ਜਿਹੜੀ ਅੱਜ ਵੀਡੀਓ ਆਪਾਂ ਇਹ ਪਾ ਰਹੇ ਹਾਂ, ਆਪਣੇ ਕੋਲ ਜਿੰਨਾ ਮਾਲ ਵੀ ਆ, ਚਲੋ ਆਪਾਂ ਮੈਂ ਦਿਖਾ ਦੇਣਾ ਵੀਰਾਂ ਨੂੰ, ਜਿੰਨਾ ਮਾਲ ਵੀ ਆਪਣੇ ਕੋਲ ਆ ਸਾਰਾ ਘਰ ਦਾ ਘਰੇਲੂ ਮਾਲ ਹੀ ਆ। ਤੇ ਪਸ਼ੂ ਸਾਰੇ ਸਾਂਭੇ ਹੋਏ ਆ ਘਰੇ ਜੀ?
ਹਾਂਜੀ ਬਿਲਕੁਲ ਜੀ, ਬਿਲਕੁਲ ਘਰੇ ਚਵਾਈ ਤੇ ਰੱਖਿਆ ਜੀ, ਕੋਈ ਵਪਾਰ ਦਾ ਕੰਮ ਨਹੀਂ ਹੈ। ਇਹ ਪਹਿਲੀ ਵੀਡੀਓ ਹੈ ਘਰੇਲੂ ਹੀ ਆਪਾਂ ਜਿਹੜੀ ਅੱਜ ਤੁਹਾਡੇ ਕੋਲ ਪਵਾ ਰਹੇ ਹਾਂ ਚੈਨਲ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੇ ਮਤਲਬ ਤੁਸੀਂ ਸੋਚਿਆ ਸੀ ਵੀ ਅੱਜ ਪੂਰੇ ਤਿਆਰੀ ਵਾਲੇ ਪਸ਼ੂ ਆ, ਦੁੱਧ ਤੇ ਜਿਹੜੇ ਚੱਲਣ ਡਏ ਆ, ਇਹ ਸੇਲ ਕਰ ਦਿੰਦੇ ਆ, ਚਲੋ ਹੈਂ।
ਹਾਂਜੀ ਹਾਂਜੀ ਬਿ- ਬਿਲਕੁਲ ਵੀਰ ਜੀ।
ਠੀਕ ਹੈ ਜੀ। ਤੇ ਅੱਛਾ ਭਾਜੀ, ਇੱਕ ਮੋਟੇ ਤੌਰ ਤੇ ਤੁਸੀਂ ਆਪਦੇ ਵੀ ਬਿਲਕੁਲ ਲਫ਼ਜ਼ਾਂ ਦੇ ਵਿੱਚ ਆਪਦੀ ਜ਼ਬਾਨੀ ਦੱਸ ਦਿਓ ਆਪਣੀ ਇਸ ਲੋਕੇਸ਼ਨ ਬਾਰੇ। ਭਲਾਈਪੁਰ ਪੂਰਬਾ ਦੇ ਆਪਾਂ ਭਲਾਈਪੁਰ ਪੂਰਬਾ ਦੇ ਵਿੱਚ ਖੜੇ ਆ।
ਹਾਂਜੀ ਵੀਰ ਜੀ, ਇਹ ਪਿੰਡ ਭਲਾਈਪੁਰ ਪੂਰਬਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ। ਇਹ ਪਿੰਡ ਬਾਬਾ ਬਕਾਲਾ ਸਾਹਿਬ ਵੀ ਇੱਥੋਂ ਅੱਠ ਕਿਲੋਮੀਟਰ ਹੈ ਤੇ ਰਈਆ ਵੀ ਅੱਠ ਕਿਲੋਮੀਟਰ ਤੇ ਮਹਿਤਾ ਚੌਂਕ ਵੀ ਅੱਠ ਕਿਲੋਮੀਟਰ ਹੈ।
ਹਾਂਜੀ,
ਸੈਂਟਰ ਦੇ ਵਿੱਚ ਪਿੰਡ ਪੈ ਜਾਂਦਾ ਆਪਣਾ। ਤੇ ਲਾਗੇ ਪਿੰਡ ਦੇ ਆਪਣੇ ਹੈਗੇ ਆ ਜਿੱਦਾਂ ਰਜਧਾਨ ਹੋ ਗਿਆ, ਕਾਲੇ ਕੀ ਹੋ ਗਿਆ, ਦਾਊਦ ਹੋ ਗਿਆ ਤੇ ਵਡਾਲਾ ਖੁਰਦ ਤੇ ਵਡਾਲਾ ਕਲਾਂ ਹੋ ਗਿਆ।
ਸਹੀ ਹੈ ਜੀ। ਹਾਂਜੀ,
ਇਹ ਲਾਗੇ ਲਾਗੇ ਪਿੰਡ ਆ, ਮੈਸਮਪੁਰ ਹੋ ਗਿਆ। ਹਾਂਜੀ ਵੀਰ ਜੀ।
ਠੀਕ ਆ ਜੀ, ਠੀਕ ਆ।
ਤੇ ਫਿਲਹਾਲ ਭਾਜੀ ਨਾਲ ਦੀ ਨਾਲ ਹੀ ਆਪਾਂ ਸ਼ੁਰੂਆਤ ਕਰਦੇ ਹਾਂ, ਨਾਲ ਦੀ ਨਾਲ ਵੀਰਾਂ ਨੂੰ ਇੱਕ ਮੱਝ ਦਿਖਾ ਦਿੰਦੇ ਹਾਂ।
ਹਾਂਜੀ ਵੀਰ ਜੀ।
ਤੁਸੀਂ ਦੱਸ ਰਹੇ ਸੀ ਵੀ ਬਹੁਤ ਵਧੀਆ ਚੰਗੇ ਮਿਲਕ ਵਾਲੀ ਇਹ ਮੱਝ ਆ, ਤੇ ਪਿਛਲੇ ਸੂਏ ਵੀ ਆਪਾਂ ਚੋਇਆ ਦੋ ਦਿਨ ਦਾ,
ਹਾਂ ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਇਹ ਮੈਂ ਤੀਜਾ ਸੂਆ ਸੂਣਾ, ਤੀਜੇ ਸੂਏ ਸੂਈ ਆ ਜੀ ਇਹ।
ਹੁਣ ਤੀਜਾ ਸੂਆ ਸੂਈ ਆ। ਤੇ ਦੂਜੇ ਸੂਏ ਭਾਜੀ ਦੁੱਧ ਦੀ ਜੇਕਰ ਆਪਾਂ ਗੱਲ ਕਰੀਏ ਕਿੰਨਾ ਕੁ ਚਵਾਤਾ ਸੀ?
ਹਾਂਜੀ ਹਾਂਜੀ ਵੀਰ ਜੀ, ਮੈਂ ਸਾਢੇ ਚੌਦਾਂ ਪੰਦਰਾਂ ਲੀਟਰ ਦਾ ਮੈਂ ਦੁੱਧ ਚੋਇਆ ਵਾ ਦੂਜੇ ਸੂਏ ਦੇ ਵਿੱਚ।
ਠੀਕ ਹੈ ਜੀ।
ਇਸ ਵਕਤ ਇਹਨੂੰ ਇਹ ਛੇ ਤਰੀਕ ਦੀ ਸੂਈ ਆ, ਅੱਜ ਪੰਜ ਦਿਨ ਹੋ ਗਏ ਸੂਈ ਨੂੰ, ਤੇ ਇਸ ਵਕਤ ਇਹਦੇ ਮਗਰ ਬਾਰਾਂ ਤੇਰਾਂ ਕਿਲੋ ਬੌਲਾ ਵਾ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ
ਹਜੇ ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ ਬਾਰਾਂ ਛੇ ਬਾਰਾਂ ਤੇਰਾਂ ਬਾਰਾਂ ਤੇਰਾਂ ਕੁ।
ਹਾਂ, ਬਾਰਾਂ ਤੇਰਾਂ ਕਿਲੋ, ਹਾਂ ਬਾਰਾਂ ਤੇਰਾਂ ਕਿਲੋ ਬੌਲਾ ਭਾਜੀ।
ਮਗਰ ਬੱਚਾ ਇਹਦਾ ਕੀ ਆ ਗਿਆ ਜੀ?
ਹਾਂਜੀ, ਇਹ ਕੱਟੀ ਆ ਜੀ।
ਮਗਰ ਕੱਟੀ ਆ।
ਹਾਂਜੀ
ਉਹ ਦੋਸਤੋ ਮਗਰ ਕੱਟੀ ਆ, ਕੱਟੀ ਵੀ ਬਹੁਤ ਬਿਲਕੁਲ ਤੁਸੀਂ ਵੇਖੋ ਬਹੁਤ ਚੰਗੇ ਸੀਮਨ ਦੀ ਮਗਰ ਕੱਟੀ ਆ। ਕੋਈ ਪੂਛ ਦੇ ਮਗਰ ਜਿਹੜੇ ਵਾਲ ਦੋਸਤੋ ਥੱਲੇ ਆ ਨੀਚੇ ਉਹ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ ਆ। ਤੇ ਇਹ ਮੱਝ ਆ, ਠੀਕ ਆ ਜੀ, ਤੀਜਾ ਸੂਆ ਸੂਈ ਆ। ਸੋ ਬਾਕੀ ਪਿਛਲੇ ਸਾਲ ਦਾ ਲਾਸਟ ਈਅਰ ਦਾ ਦੋਸਤੋ ਵੀਰ ਨੇ ਦੱਸਿਆ ਵੀ ਚੌਦਾਂ ਸਾਢੇ ਚੌਦਾਂ ਲੀਟਰ ਤੇ ਇਹ ਚੱਲਦੀ ਰਹੀ ਆ, ਠੀਕ ਆ ਜੀ। ਸੋ ਦਿਨ ਜਿੰਨੀ ਕੁ ਦੁੱਧ ਦੀ ਮਿਲਕਿੰਗ ਕਰਵਾਈ ਆ ਇਸਨੇ ਬਿਲਕੁਲ ਘਰ ਘਰੇ ਜੈਨੂਅਨ ਉਹ ਨੋਟ ਕੀਤੀ ਆ, ਉਸ ਬਿਹਾਫ ਤੇ ਜਿਹੜੀ ਹੁਣ ਗੱਲਬਾਤ ਕਰਦੇ ਪਏ ਆ। ਹੁਣ ਬੌਲੇ ਤੇ ਚੱਲ ਰਹੀ ਆ, ਕੋਈ ਬੌਲਾ ਕੱਚਾ ਬੌਲਾ ਕੋਈ ਵੀਰ ਮੰਨ ਲੈ, ਕਿਉਂਕਿ ਪੰਜਾਂ ਛੇਆਂ ਦਿਨਾਂ ਦੇ ਦੌਰਾਨ ਅੱਜ ਕੋਈ ਬਾਰਾਂ ਬਾਰਾਂ ਸਾਢੇ ਬਾਰਾਂ ਤੇਰਾਂ ਦੇ ਦਰਮਿਆਨ ਜਿਹੜਾ ਹੁਣ ਇਹਦੇ ਥੱਲੇ ਜਿਹੜਾ ਕੱਚਾ ਬੌਲਾ ਹਾਜ਼ਰ ਆ, ਠੀਕ ਆ ਜੀ। ਆਹ ਥਣ ਵਾ। ਬਾਕੀ ਭਾਜੀ ਚੋਣ ਜਾਣ ਦੀ ਕਿੱਦਾਂ ਜੀ?
ਭਾਜੀ, ਚੋਣ ਦੀ ਬਹੁਤ ਜ਼ਿਆਦਾ ਪੋਲੀ ਆ, ਗਾਈਆਂ ਦੇ ਨਾਲੋਂ ਪੋਲੀ ਆ, ਧਾਰ ਬਹੁਤ ਸੋਹਣੀਆਂ, ਮੋਟੀਆਂ ਧਾਰਾਂ, ਕੋਈ ਮਤਲਬ ਭਾਰਾ ਜਿਹਾ ਨਹੀਂ ਮਾਰਦੀਆਂ, ਬਹੁਤ ਸੋਹਣੀ ਧਾਰ ਹੈ ਮੱਝ ਦੀ।
ਅੱਛਾ ਜੀ, ਕਿਸੇ ਰਕਮ ਦਾ ਕੋਈ ਭੂਰ ਛੱਟਾ ਫੁਹਾਰਾ ਤੇ ਗੱਲ ਹੀ ਕੋਈ ਨਹੀਂ।
ਨਾ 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 ਨਹੀਂ, ਕਿਸੇ ਕਿਸਮ ਦਾ ਨਹੀਂ, ਤੇ ਐ ਬਜਵੀਂ ਧਾਰ ਪੈਂਦੀ ਆ।
ਠੀਕ ਹੈ ਜੀ।
ਧਾਰ ਵੀ ਲੱਗ ਜਦੋਂ ਮਾਰੀ ਦੀ ਗੁਆਂਢੀਆਂ ਨੂੰ ਪਤਾ ਲੱਗਦਾ ਵੀ ਧਾਰਾਂ ਚੋਣ ਡੇ ਆ, ਜ਼ੋਰ ਨਾਲ ਵੱਜਦੀ, ਚਵਾਈ ਹੋ ਰਹੀ ਹੈ।
ਵੀ ਚਵਾਈ ਹੋ ਰਹੀ ਹੈ ਜੀ, ਵੀ ਸਰਦਾਰ ਪਸ਼ੌਰ ਸਿੰਘ ਵੀ ਚਵਾਈ ਕਰਦਾ ਪਿਆ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਭਾਜੀ। ਤੇ ਅੱਛਾ ਬਾਕੀ ਫੈਟ ਫੂਡ ਇਹਦੀ ਵੀ ਚੰਗੀ ਆਉਂਦੀ ਹੈ ਜੀ?
ਹਾਂਜੀ, ਫੈਂਟ ਭਾਜੀ ਬਹੁਤ ਸੋਹਣੀ ਆਉਂਦੀ ਹੈ, ਫੈਂਟ ਫੈਂਟ ਬਹੁਤ ਸੋਹਣੀ ਆਉਂਦੀ ਹੈ।
ਆਹ
ਫੈਂਟ ਤੇ ਬਾਕੀ ਭਾਜੀ ਆਪਾਂ ਚੰਗਾ ਇਹਨਾਂ ਨੂੰ ਵੰਡ ਪਾਵਾਂਗੇ ਤੇ ਫੈਂਟ ਤੇ ਫੇਰ ਹੀ ਆਉਣੀ, ਜੇ ਆਪਾਂ ਫੀਡਾਂ ਪਾਵਾਂਗੇ ਤੇ ਫੀਡਾਂ ਦੇ ਨਾਲ ਫੈਂਟ ਨਹੀਂ ਆਉਣੀ।
ਫੇਰ ਹੀ ਹੈ, ਬਿਲਕੁਲ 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 ਬਿਲਕੁਲ।
ਹਾਂਜੀ, ਇਸ ਵਾਰ ਤੇ ਮੈਂ ਡਾਕਟਰ ਜਗਜੀਤ ਸਿੰਘ ਹੁਣਾਂ ਦੇ ਉਹ ਜਿਹੜਾ ਵੰਡ ਦੱਸਿਆ ਸੀਗਾ ਛੋਲਿਆਂ ਦਾ ਬਣਾ ਕੇ, ਉਹ ਪੰਜ ਚਾਰ ਚਾਰ ਚੀਜ਼ਾਂ ਬਣਾਉਂਦੇ ਆ, ਮੈਂ ਐਰਕਾਂ ਵੰਡ ਵੀ ਇਹਨਾਂ ਨੂੰ ਉਹੀ ਪਾਇਆ, ਘਰ ਦੀ ਫੀਡ ਹੀ ਤਿਆਰ ਕਰਕੇ ਮੈਂ ਪਾਈ।
ਤੇ ਵੀ ਘਰ ਦੀ ਫੀਡ ਤਿਆਰ ਕਰਵਾਈ। ਠੀਕ ਹੈ ਜੀ।
ਡਾਕਟਰ ਜਗਜੀਤ ਸਿੰਘ ਹੁਣਾਂ ਨੇ ਇੱਕ ਵੀਡੀਓ ਫੇਸਬੁੱਕ ਤੇ ਕੀਤੀ ਅਪਲੋਡ।
ਹਾਂਜੀ, ਕੋਈ ਪਲਾਨ ਦੱਸਿਆ, ਕੋਈ ਡਾਈਟ ਪਲਾਨ ਸਾਰਾ ਹਾਂ
ਹਾਂਜੀ ਹਾਂਜੀ, ਉਹ ਉਹ ਡਾਈਟ ਪਾਈ ਆ, ਉਹਦੇ ਨਾਲ ਅਮਰੀਕਾ ਆਸ ਆ ਵੀ ਜੇ ਸਾਢੇ ਚੌਦਾਂ ਪੰਦਰਾਂ ਮੈਂ ਚੋਇਆ ਤੇ ਹੋ ਸੋਲਾਂ ਸਤਾਰਾਂ ਦੇ ਲਾਗੇ ਹੋ ਸਕਦਾ ਵੀ ਦੇ ਦੇਵੇ, ਚਵਾ ਦੇਊਗੀ।
ਇਹ ਚਵਾ ਦਿਓਗੀ। ਹਾਂਜੀ, ਠੀਕ ਹੈ ਜੀ।
ਬਾਕੀ ਗਰਮੀ ਆ, ਬਾਕੀ ਆਪਾਂ ਕੁਝ ਕਹਿ ਨਹੀਂ ਸਕਦੇ ਨਾ।
ਅੱਛਾ ਭਾਜੀ ਇੱਕ ਇਹ ਵੀ ਦੱਸ ਦਈਏ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਦੀ ਹੋਈ ਹੈ?
ਮੋਰਨਿੰਗ ਚਵਾਈ ਆਪਾਂ ਵੀਰ ਜੀ ਕਰ ਲੈਂਦੇ ਕੋਈ ਛੇ ਕੁ ਵਜੇ ਦੇ ਨਾਲ।
ਛੇ ਕੁ ਵਜੇ ਦੀ।
ਹਾਂਜੀ, ਸ਼ਾਮਾਂ ਨੂੰ ਵੀ ਛੇ ਕੁ ਵਜੇ ਦੇ ਨਾਲ ਦਸ ਮਿੰਟ ਪੰਜ ਮਿੰਟ ਇੱਧਰ ਉੱਧਰ ਹੋ ਸਕਦਾ ਵਾ, ਇਹੋ ਟਾਈਮ ਹੈ ਦੋਵੇਂ ਟਾਈਮ।
ਠੀਕ ਹੈ ਜੀ, ਸਹੀ ਹੈ ਜੀ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਫਿਲਹਾਲ ਇਹ ਡਿਟੇਲ ਆ ਇਸ ਮਹਿ ਦੀ। ਤੇ ਮਿਲਦੀ ਮੁਲਦੀ ਜਿੱਦਾਂ ਤੁਸੀਂ ਪਿਛਲੇ ਸਾਲ ਚੋਈ ਹੈ, ਮਿਲਦੀ ਲੰਬਾ ਟਾਈਮ ਹੀ ਰਹੀ ਹੈ।
ਮਹਾਰਾਜ ਬਹੁਤ ਵਧੀਆ ਮਿਲਦੀ ਹੈ ਜੀ, ਕਿਰਪਾ ਸਤਿਗੁਰ ਦੀ।
ਠੀਕ ਹੈ ਜੀ। ਕਈ ਵਾਰ ਹੁੰਦਾ ਵੀ ਚਲੋ ਪਸ਼ੂ ਲੱਗਣ ਬਣਨ ਤੋਂ ਬਾਅਦ ਇੱਕ ਵਾਰ ਥੋੜ੍ਹਾ ਜਿਹਾ।
ਨਹੀਂ ਨਹੀਂ, ਬਹੁਤ ਵਧੀਆ ਜੀ, ਇਹ ਚੰਗੀ ਆ ਤੇ ਮੈਂ ਤੀਜੇ ਸੂਏ ਤੱਕ ਇੱਥੇ ਰੱਖੀ ਆ ਹੁਣ।
ਸਹੀ ਹੈ ਜੀ।
ਹਾਂਜੀ,
ਲਓ ਦੋਸਤੋ ਫਿਲਹਾਲ ਇਹ ਰਿਕਾਰਡ ਆ, ਇਹ ਡਿਟੇਲ ਆ। ਤੇ ਹੁਣ ਜਿਹੜੀ ਮੌਕੇ ਤੇ ਦੋਸਤੋ ਜੋ ਸਥਿਤੀ ਇਹਦੀ ਦੁੱਧ ਦੀ ਆ ਉਹ ਤੁਹਾਨੂੰ ਦੱਸ ਦਿੱਤੀ ਆ।
ਪਿਛਲੇ ਸੂਏ ਦੀ ਕੱਟੀ ਵੀ ਉਹ ਪਰਲੇ ਬੰਨੇ ਬੱਝੀ ਜੀ ਸਾਹਮਣੇ।
ਅੱਛਾ, ਪਹਿਲੇ ਸੂਏ ਵੀ ਕੱਟੀ ਦਿੱਤੀ, ਦੂਜੇ ਸੂਏ ਕੱਟੀ ਦਿੱਤੀ ਸੀ,
ਹਾਂ, ਦੂਜੇ ਸੂਏ, ਪਹਿਲੇ ਸੂਏ ਕੱਟਾ ਦਿੱਤਾ ਹੈਗਾ, ਦੂਜੇ ਸੂਏ ਕੱਟੀ, ਤੀਜੇ ਸੂਏ ਫੇਰ ਕੱਟੀ ਦਿੱਤੀ ਹੈ।
ਆ ਤੀਜੇ ਸੂਏ ਐਤਕਾਂ ਫੇਰ ਜਿਹੜੀ ਕੱਟੀ ਆ ਗਈ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ ਬਾਕੀ ਇੱਕ ਵਾਰੀ ਸਟਰਕਚਰ ਮੈਂ ਤੁਹਾਨੂੰ ਨੋਟ ਕਰਾਂਦਾ ਵੀ ਦੂਰੋਂ ਨੇੜੇ ਮੇਰੇ ਭਰਾ ਕਿਸੇ ਨੇ ਆਉਣਾ, ਕੱਦ ਵੱਡਾ ਕੱਦ ਵੱਡਾ, ਬਾਕੀ ਅੱਗੇ ਕੋਈ ਹੋਰ ਚੰਗੀ ਸਾਂਭ ਸੰਭਾਲ ਕਰ ਲੂਗਾ, ਇੱਕ ਭਰੂਗੀ ਵੀ, ਤੇ ਬਾਕੀ ਥੱਲਿਓਂ ਵੀ ਤੁਸੀਂ ਦੁੱਧ ਚੰਗੀ ਚਵਾਈ ਕਰ ਸਕਦੇ ਜੇ, ਕਿਉਂਕਿ ਬਖਾਲਾ ਬਖੂਲਾ ਕਰਮ ਵਾਲੀ ਨੂੰ ਬਹੁਤ ਸੋਹਣਾ ਭਾਂਡਾ ਲੱਗਾ ਤੇ ਥਣ ਪੂਰਾ ਹੱਥੀ ਚਵਾਈ ਵਾਲਾ। ਤੇ ਖੋਲ ਕੇ ਵੀਰ ਤੋੜ ਕੇ ਦਿਖਾਈਏ।
ਹਾਂਜੀ ਵੀਰ ਜੀ।
ਸੋ ਬਾਕੀ ਸਟਰਕਚਰ ਸੋਹਣਾ ਦੋਸਤੋ। ਹੁਣ ਕੋਈ ਡੇਢ ਇੱਕ, ਸਾਢੇ ਬਾਰਾਂ ਇੱਕ ਇੰਨਾ ਕੁ ਸਮਾਂ ਜਿਹੜਾ ਆਪਾਂ ਹੁਣ ਕਵਰੇਜ ਕਰਨ ਰਹੇ ਆ। ਤੇ ਸਵੇਰ ਜਿਹੜੀ ਸਵੇਰ ਜਿਹੜੀ ਚਵਾਈ ਆ ਉਹ ਦੋਸਤੋ ਮਾਰਨਿੰਗ ਛੇ, ਸਾਢੇ ਛੇ, ਛੇ ਕੁ ਵਜੇ ਦੀ ਚਵਾਈ ਆ। ਸੋ ਥੱਲੇ ਲੇਵੇ ਦੀ ਬੜੀ ਸਾਫ਼ ਸੁਥਰੀ ਆ। ਬਾਕੀ ਤੁਸੀਂ ਵੇਖ ਸਕਦੇ ਜੇ ਤੋਰੇ ਤੋਂ ਇੱਕ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਰਿਹਾ ਵੀ ਲੇਵਾ ਦੋਸਤੋ ਧੱਕ ਕਰਮ ਵਾਲੀ ਜਿੰਨੀ ਕੁ ਅੱਗੇ ਆ ਉਨੀ ਕੁ ਬੈਕ ਸਾਈਡ ਨੂੰ ਬਣਾ ਕੇ ਤਿਆਰ ਕਰਦੀ ਪਈ ਆ, ਜਿਵੇਂ ਜਿਵੇਂ ਸ਼ਾਮ ਨੂੰ ਚਵਾਈ ਦਾ ਸਮਾਂ ਨੇੜੇ ਆ ਰਿਹਾ। ਬਾਕੀ ਸੋਹਣੇ ਡੀਨ ਡੋਲ ਦੇ ਵਿੱਚ ਆ, ਸਰੀਰਕ ਬਣਤਰ ਸੋਹਣੀ ਆ ਇਸ ਮੈਂ ਦੀ, ਠੀਕ ਆ ਜੀ। ਸੋ ਵਿਖਾਲਾ ਇੱਕ ਵਾਰੀ ਤੁਹਾਨੂੰ ਬੈਕ ਸਾਈਡ ਤੋਂ ਆਪਾਂ ਚੈੱਕ ਕਰਾਉਣੇ ਆ। ਆ ਲਓ ਜੀ, ਹਾਂਜੀ ਤੋਰ ਲਓ ਭਾਜੀ, ਆ ਲਓ ਜੀ, ਠੀਕ ਹੈ ਜੀ। ਸੋ ਚੰਗਾ ਪਸ਼ੂ ਤੁਹਾਨੂੰ ਦੋਸਤੋ। ਸੋ ਕਾਫੀ ਵੀਰ ਡਿਮਾਂਡ ਕਰਦੇ ਆ, ਕਿਉਂਕਿ ਜੇਕਰ ਆਪਾਂ ਅੱਜ ਐਵਰੇਜ ਵੇਖੀਏ ਤੇ ਨੌ ਦਸ ਦਸ ਲੀਟਰ ਵਾਲੀਆਂ ਮੱਝਾਂ ਝੋਟੀਆਂ ਨਾਰਮਲ ਆਪਾਂ ਨੂੰ ਮਿਲ ਜਾਂਦੀਆਂ, ਕਈ ਨਾ ਬਾਰਾਂ ਤੇਰਾਂ ਚੌਦਾਂ ਚੌਦਾਂ ਲੀਟਰ ਦੀ ਡਿਮਾਂਡ ਵੀਰ ਕਰਦੇ ਆ। ਸੋਹਣਾ ਪਿੱਠ ਪੁੜਾ ਹੈ, ਵੱਡੇ ਕੱਦ ਬੁੱਤ ਵਿੱਚ ਆ, ਸੋਹਣੀ ਹਾਈਟ ਲੈਂਥ ਤੇ ਪਸੰਦ ਆਉਣ ਵਾਲੀ ਸ਼ੈ ਆ। ਬਾਕੀ ਕਰਮਾਂ ਵਾਲੀ ਥੱਲੇ ਤੁਸੀਂ ਵੇਖ ਸਕਦੇ ਜੇ, ਜਿਵੇਂ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਚਵਾਈ ਦਾ ਸਮਾਂ ਨੇੜੇ ਆ ਰਿਹਾ ਤੇ ਬਲੈਡਰ ਵਾਂਗੂ ਜਿਹੜਾ ਦੋਸਤੋ ਕਰਮਾਂ ਵਾਲੀ ਵੇਖੋ ਥੱਲਿਓਂ ਲੇਵਾ ਬਣਾ ਰਹੀ ਆ, ਸੋਹਣਾ ਸਟਰਕਚਰ।
ਬਾਕੀ ਹੈ ਬਹੁਤ ਸੀਲ ਹੈ ਮੱਝ, ਬਹੁਤ ਵਧੀਆ ਸੀਲ ਹੈ ਜੀ।
ਹਾਂਜੀ ਹਾਂਜੀ। ਅੱਛਾ ਤੇ ਭਾਜੀ ਇਹਦੀ ਆਪਾਂ ਡਿਮਾਂਡ ਕੀ ਕਰਦੇ ਆ, ਲੈਣ ਦੇਣ ਵਾਲੀ ਗੱਲ ਕਰੀਏ ਵੀ ਕਿੱਥੋਂ ਤੱਕ ਦੇ ਦਾਂਗੇ?
ਵੀਰ ਜੀ ਇਹ ਆਪਾਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਇਹ ਦੇ ਦਾਂਗੇ ਜੀ।
ਇੱਕ ਲੱਖ ਚਾਲੀ ਦੀ।
ਹਾਂਜੀ।
ਤੇ ਕੋਈ ਸੱਜਣ ਆਪਣਾ, ਕੋਈ ਭੈਣ ਭਰਾ ਆਪਣਾ ਬਿਲਕੁਲ ਜਿਹੜੇ ਆਪਾਂ ਨੂੰ ਚਾਹਣ ਵਾਲੇ ਕੋਈ ਇੱਥੇ ਆਉਂਦੇ ਆ ਖਰੀਦਣ ਵਾਸਤੇ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਕਰ ਦਾਂਗੇ ਥੋੜ੍ਹਾ ਬਹੁਤਾ ਜੀ, ਛੋਟ ਛੱਪਾ ਹੀ ਕਰਾਂਗੇ ਜੀ।
ਹਾਂ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ।
ਅੱਛਾ ਆ ਜਾਓ ਰਣਜੀਤ ਸਿੰਘ, ਆ ਜਾਓ ਨਾਲ ਆ ਜਾਓ।
ਹਾਂ, ਤੇ ਬੇਨਤੀ ਹੈ ਵੀ ਆਪਾਂ ਪਹਿਲਾਂ ਝੋਟੀਆਂ ਤੋਂ ਵੀਡੀਓ ਹੁਣੇ ਪਾ ਕੇ ਆਏ ਆ, ਇਕੱਠੀਆਂ ਆਪਣੀ ਵੀਡੀਓ ਚੜ੍ਹ ਦੇਣੀ ਆ।
ਹਾਂ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ
ਇਹ ਆਪਣੇ ਰਿਲੇਟਿਵ ਆ, ਠੀਕ ਹੈ ਜੀ। ਤੇ ਇਹਨਾਂ ਨੇ ਘਰੇਲੂ ਦੋ ਡੰਗਰ ਸੇਲ ਕਰਨੇ ਤੇ ਚਲੋ ਆਪਾਂ ਇੱਥੋਂ ਵੀਡੀਓ ਹੀ ਨਾਲ ਬਣਾਤੀ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਸੰਧੂ ਸਾਹਿਬ ਡਿਟੇਲ ਇਹਦੀ ਭਾਈ ਉਹਨਾਂ ਨੂੰ ਦੱਸਤੀ ਆ।
ਹਾਂ
ਆਪਾਂ ਹੀ ਪਿਛਲੇ ਸਾਲ ਲੈ ਕੇ ਆਏ ਹਾਂ, ਉਦੋਂ ਨਾ ਆਪਣਾ ਵਪਾਰ ਦਾ ਕੰਮ ਸੀ ਤੇ ਨਾ ਚਲੋ ਇਹਨਾਂ ਨੂੰ ਵੀ ਉਦੋਂ ਡੰਗਰ ਚੰਗੇ ਰੱਖਣ ਦਾ ਸ਼ੌਂਕ ਸੀ।
ਅੱਛਾ ਜੀ,
ਹੁਣ ਵੀ ਸ਼ੌਂਕ ਉਹ ਆ, ਪਰ ਥੋੜ੍ਹੀ ਜਿਹੀ ਆਪਣਾ ਮਜਬੂਰੀ ਕਰਕੇ ਡੰਗਰ ਵੇਚ ਰਹੇ ਆ ਇਹ।
ਹਾਂ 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 ਹਾਂਜੀ।
ਤੇ ਚਲੋ ਦੋ ਚੌਂ ਮਹੀਨੇ ਨੂੰ ਫੇਰ ਪਾਉਣਗੇ।
ਕੋਈ ਲੇਬਰ ਲੂਬਰ ਦੀ ਦੱਸਿਆ ਸੀ ਵੀ ਘਾਟ ਘੂਟ ਆ ਥੋੜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਆਹਾ
ਤੇ ਇਹ ਹੁਣ ਮਤਲਬ ਵੀ ਛੋਟੀ ਕਰਮਾਂ ਵਾਲੀ ਪਿਛਾਂਹ ਲਈ ਫਿਰਦੀ ਆ।
ਸਹੀ ਹੈ, ਬਿਲਕੁਲ ਬਿਲਕੁਲ।
ਹਾਂਜੀ। ਤੇ ਇਹਦਾ ਸੰਧੂ ਸਾਹਿਬ ਮੁੱਲ ਇੱਕ ਚਾਲੀ ਭਾਜੀ ਹੋਣਾ ਕੀਤਾ ਵਾ ਤੇ ਲਈ ਤੇ ਅਸੀਂ ਬਹੁਤ ਉੱਚੀ ਸੀ।
ਹਾਂ
ਚਲੋ ਸਾਨੂੰ ਇਹਨੇ ਕਰਮਾਂ ਵਾਲੀ ਨੇ ਬਹੁਤ ਸੋਹਣੀ ਰੋਟੀ ਦਿੱਤੀ ਆ। ਕਰਮਾਂ ਵਾਲੀ ਨੇ ਜਿੱਥੇ ਆਖਿਆ ਉੱਥੇ ਚੱਲਦੀ ਰਹੀ ਆ, ਜੋ ਉਹਨਾਂ ਕਿਹਾ ਉਹ ਹੁੰਦੀ ਰਹੀ ਆ, ਕਰਦੀ ਰਹੀ ਆ।
ਹੂੰ ਹੂੰ ਹੂੰ
ਇਹ ਵੇਲੇ ਸੰਧੂ ਸਾਹਿਬ ਇੱਕ ਪੈਂਤੀ ਚ ਮਾਨਤਾਨ ਕਰਦਾ।
ਇੱਕ ਪੈਂਤੀ ਚੋਂ।
ਹਾਂਜੀ।
ਹੂੰ ਠੀਕ ਹੈ ਜੀ।
ਬਾਕੀ ਵੀਰ ਜੀ ਉਹ ਕੱਟੀ ਇਹਦੀ ਬਹੁਤ ਸੋਹਣੀ ਆ, ਪਹਿਲੇ ਸੂਏ ਦੀ ਆ ਜਿਹੜੀ, ਦੂਜੇ ਸੂਏ ਤੇ ਚੌਕ ਕੱਟੀ ਦੀ ਪਿਛਲੀ ਜਿਹੜੀ ਹੈਗੀ ਆ।
ਹਾਂਜੀ ਜੀ ਜੀ। ਹਾਂ ਹਾਂ ਹਾਂ
ਤੇ ਚਲੋ ਸਾਡੇ ਘਰ ਇਹਨੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣਾ ਦਿੱਤਾ। ਅਸੀਂ ਆਨੇ ਵੀ ਜਿਹਦੇ ਘਰ ਜਾਣਾ ਉਹਦੇ ਵੀ ਭਾਗ ਲਾਵੇ।
ਭਾਗ
ਸਾਡੇ ਇਹਨੇ ਜਿੰਨਾ ਦਿੱਤਾ ਅਸੀਂ ਇਹਨੇ ਉਹ ਅਗਲੇ ਦੇ ਘਰ ਸਾਡੇ ਤੋਂ ਵੀ ਵੱਧ ਦੁੱਧ ਦੇਵੇ।
ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ, ਕਿਉਂਕਿ ਅਗਲੇ ਨੇ ਰਕਮ ਖਰਚ ਕੇ ਪਸ਼ੂ ਖੜਨਾ ਤੇ ਸਾਡੇ ਨੂੰ ਤਸੱਲੀ ਹੋਵੇ, ਕਿਉਂਕਿ ਭਲਾ ਹੀ ਮੰਗਣਾ ਚਾਹੀਦਾ ਸਾਰਿਆਂ ਦਾ।
ਰਕਮ ਖਰਚ ਕਰਨੀ ਹੈ, ਬਿਲਕੁਲ ਬਿਲਕੁਲ ਜੀ ਬਿਲਕੁਲ
ਬਾਕੀ ਮੱਝ ਦੇ ਨਾਲ ਇੱਕ ਮੱਝ ਫ੍ਰੀ ਆ ਜੀ।
ਬਿਲਕੁਲ ਫ੍ਰੀ ਆ। ਤਾਂ ਦੱਸੋ।
ਕੱਟੀ ਬਹੁਤ ਸੋਹਣੀ ਆ, ਟੀਕਾ ਬਹੁਤ ਸੋਹਣਾ ਲੱਗਾ ਵਾ।
ਹਾਂ ਬਿਲਕੁਲ, ਮਹਾਬਲੀ ਦੀ ਆ।
ਇਹ ਮਹਾਂਬਲੀ ਦੀ ਕੱਟੀ ਆ ਜੀ।
ਮੈਂ
ਹਾਂਜੀ ਹਾਂਜੀ
ਲਓ ਜੀ।
ਅੱਗੇ ਕਹਿਣਾ ਵੀ ਇਹ ਸੀਮਨ ਭੁੱਲ ਕੇ ਲੱਗਦੇ, ਮੁੜ ਕੇ
ਹਾਂ
ਹਾਂ ਹਾਂ।
ਮੈਂ ਕਿਸੇ ਨੇ ਕਹਿਤਾ ਤੇ ਕਹਿਣਾ ਲੈ ਵਪਾਰੀ ਆ ਗਿਆ ਤੇ
ਨਹੀਂ ਇਹ
ਹਾਂ
ਆਪਣੇ ਦੱਸੀ ਜਾਂਦਾ ਵਾ।
ਇਹ ਮਹਾਂਬਲੀ ਦੀ ਕੱਟੀ ਆ ਤੇ ਉਹ ਅੰਦਰ ਇੱਕ ਮੱਝ ਮੇਰੇ ਕੋਲ ਘਰੇਲੂ ਹੋਰ ਸੂਈ ਆ, ਉਹਦਾ ਮਹਾਂਬਲੀ ਦਾ ਕੱਟਾ ਵਾ।
ਹਾਂ ਠੀਕ ਆ, ਇਹ ਚੰਗੇ ਸੀਮਨ ਦੀ ਕੱਟੀ ਆ ਬਿਲਕੁਲ।
ਮੈਂ ਵੇਚਣੀ ਤੇ ਉਹ ਵੀ ਪਰ ਹਾਂਜੀ ਮੈਂ ਵੇਚਣੀ ਤੇ ਉਹ ਵੀ ਸੀ, ਪਰ ਉਹਨੇ ਕੱਟਾ ਦਿੱਤਾ, ਕੱਟਾ ਬਹੁਤ ਤਗੜਾ ਪਿਆ, ਉਹ ਕੱਟਾ ਪਾਲਣਾ ਹੈ।
ਠੀਕ ਹੈ ਜੀ। ਤਾਂ ਦੋਸਤੋ ਥੋੜਾ ਨਾੜੂਆ ਵੀ ਤੁਹਾਨੂੰ ਮਾੜਾ ਦਿਖਾ ਦੇਣਾ ਜੇ ਥੋੜਾ ਜਿਹਾ ਵੇਖ ਲੱਗਣ ਡਿਆ ਮੈਨੂੰ।
ਹਾਂਜੀ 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 ਹਾਂਜੀ
ਹੈਗਾ ਜੀ।
ਆ ਨਾੜੂਆ ਮਾੜਾ ਜਿਹਾ ਨਾਲ ਹੈਗਾ, ਠੀਕ ਹੈ ਜੀ।
ਹੈਗਾ ਨਾੜੂਆ ਜੀ। ਇਹ ਛੇ ਤਰੀਕ ਦੀ ਸੂਈ ਆ ਜੀ, ਵੀਡੀਓ ਆਪਣੇ ਕੋਲ ਆ ਸਾਰੀ ਪ੍ਰੋਪਰ ਜੇਰ ਪਾਉਂਦੀ ਦੀ ਸੂੰਦੀ ਦੀ, ਛੇ ਤਰੀਕ ਨੂੰ ਸੂਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਵਿੱਚ ਇਹ ਨਹੀਂ ਕਿ ਕੋਈ ਕਹਦੇ ਵੀ ਇਹ ਦਸ ਬਾਰਾਂ ਦਿਨਾਂ ਕੋਈ ਸੂਈ ਆ, ਆਪਾਂ ਸਾਰੇ ਸਬੂਤ ਇਹਨਾਂ ਨੂੰ ਦੇ ਦਾਂਗੇ।
ਠੀਕ ਆ, ਠੀਕ ਹੈ ਜੀ,
ਇਹ ਛੇ ਤਰੀਕ ਦੀ ਸੂਈ ਆ, ਗਾਈ ਤੀਹ ਤਰੀਕ ਦੀ ਸੂਈ ਆ ਵੈੜ।
ਠੀਕ ਹੈ ਜੀ, ਠੀਕ ਆ।
ਹਾਂਜੀ
ਤਾਂ ਦੋਸਤੋ ਇਹ ਸਰਦਾਰ ਸਾਹਿਬ ਹੋਰਾਂ ਨੇ ਪੂਰੀ ਡਿਟੇਲ ਦੇਤੀ ਆ। ਮਹਾਬਲੀ ਦੀ ਮਗਰ ਕੱਟੀ ਆ, ਫੀਮੇਲ ਕਾਫ ਆ। ਸੋ ਚਵਾ ਪਸਮਾ ਕਰਮ ਵਾਲੀ ਨੂੰ ਡਾਢਾ ਸੋਹਣਾ ਲੱਗਾ, ਕਿਸੇ ਵੀਰ ਨੇ ਇੱਥੇ ਆਣ ਕੇ ਚਵਾਈ ਕਰਕੇ ਵੇਖਣੀ ਆ ਤੇ ਪੈਸੇ ਖਰਚ ਕਰਨੇ ਆ, ਰਕਮ ਵੱਡੀ ਹੁੰਦੀ ਆ ਦੋਸਤੋ, ਕੋਈ ਛੋਟੀ ਰਕਮ ਨਹੀਂ। ਪੈਸੇ ਜਦੋਂ ਗਿਣਾਈਦੇ ਆ ਉਦੋਂ ਗਿਣਨ ਵਾਲੇ ਵੀਰ ਨੂੰ ਵੀ ਪਤਾ ਹੁੰਦਾ ਤੇ ਗਿਣਾਉਣ ਵਾਲੇ ਨੂੰ ਵੀ। ਬਾਕੀ ਅੱਗੋਂ ਪਸ਼ੂ ਧਨ ਵੀ ਬਹੁਤ ਚੰਗਾ ਤੁਸੀਂ ਲੈ ਕੇ ਜਾਓਗੇ। ਉਮੀਦ ਕਰਦੇ ਆ ਕਰਮਾਂ ਵਾਲੀ ਜਿਹੜਾ ਦੋਸਤੋ ਘਰ ਭਰ ਦੂਗੀ ਅੱਗੇ ਕੱਟੀਆਂ ਦੇ ਨਾਲ, ਕਿਉਂਕਿ ਕੱਟੀਆਂ ਪਹਿਲੇ ਦੂਜੇ ਦੂਜੇ ਸੂਬੇ ਦੇ ਵਿੱਚ, ਤੀਜੇ ਸੂਬੇ ਦੇ ਵਿੱਚ ਕੱਟੀ ਦਿੱਤੀ ਆ, ਪਹਿਲੇ ਸੂਬੇ ਦੇ ਵਿੱਚ ਮੇਲ ਕਾਫ ਸੀਗਾ ਤੇ ਚੰਗੇ ਸੋਹਣੇ ਸਟਰਕਚਰ ਦੇ ਵਿੱਚ ਆ, ਪਸੰਦ ਆਉਣ ਵਾਲੀ ਸ਼ੈ ਵੀਰਾਂ ਨੂੰ। ਅੱਛਾ ਵੀਰ ਜੀ, ਇੱਧਰ ਆ ਜਾਈਏ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਇਹ ਵਹਿੜ ਆ।
ਹਾਂਜੀ।
ਤੇ ਭਾਜੀ ਇਹ ਸੂਆ ਪਹਿਲਾ ਕਿ ਦੂਜਾ ਸੂਈ ਹੈ?
ਨਹੀਂ ਵੀਰ ਜੀ ਪਹਿਲਾ ਸੂਆ ਵਾ ਜੀ।
ਪਹਿਲਣ ਪਲੂਣੀ ਆ।
ਹਾਂਜੀ ਪਲੂਣ ਆ ਜੀ, ਇਹ ਚਾਰ ਦੰਦ ਆ ਜੀ, ਦੋ ਛੋਟੇ ਦੁੱਧ ਵਾਲੇ ਦੰਦ ਨਿੱਕੇ ਆ ਤੇ ਚਾਰ ਦੰਦ ਕਰ ਗਈ ਹੈ।
ਠੀਕ ਹੈ ਜੀ,
ਤੇ ਇਸ ਵਕਤ ਕਰਮਾਂ ਵਾਲੀ ਦੇ ਥੱਲੇ ਬਾਰਾਂ ਤੇਰਾਂ ਲੀਟਰ ਦੁੱਧ ਆ, ਗਿਆਰਾਂ ਦਿਨਾਂ ਦੀ ਸੂਈ ਆ।
ਠੀਕ ਹੈ ਜੀ,
ਮੈਲੇ ਤੇ ਕੱਲ ਮੈਲੇ ਤੇ ਲੱਗੀ ਆ।
ਠੀਕ ਹੈ ਜੀ,
ਮੈਲੇ ਤੋਂ ਬਾਅਦ ਦੇ ਵਿੱਚ ਇਹ ਤੁਹਾਨੂੰ ਪਤਾ ਇਹ ਪੰਦਰਾਂ ਦੇ ਦੇ ਸੋਲਾਂ ਦੇ ਦੇ, ਇਹ ਅਗਲੇ ਦੇ ਸੇਵਾ ਦੇ ਉੱਤੇ ਡਿਪੈਂਡ ਕਰਦਾ ਭਾਜੀ।
ਬਿਲਕੁਲ। ਅੱਜ ਦਿਨ ਕਿੰਨੇ, ਅੱਠ ਕਿ ਸੱਤ ਕਿ ਦਸ?
ਇਹਨੇ ਵੀਰ ਜੀ ਇਹ ਅੱਜ ਗਿਆਰਾਂ ਦਿਨ ਹੋ ਗਏ ਸੂਈ ਨੂੰ।
ਗਿਆਰਾਂ ਦਿਨ ਹੋ ਗਏ ਆ। ਮਗਰ ਬੱਚਾ ਕੀ ਆ ਗਿਆ ਇਹਦੇ?
ਹਾਂਜੀ ਤੀਹ ਤਰੀਕ ਇਹਦੇ ਵੱਛਾ ਆ ਜੀ।
ਬੱਚਾ ਮੇਲ ਕਾਫ ਆ। ਉਹ ਦੋਸਤੋ ਪਲੂਣ ਪਹਿਲਾ ਸੂਆ ਇਹ ਵੈੜ ਸੂਈ ਆ, ਠੀਕ ਆ ਜੀ।
ਹਾਂਜੀ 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 ਹਾਂਜੀ
ਤੇ ਬਾਕੀ ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾਤਾ, ਕੋਈ ਮੇਰਾ ਵੀਰ ਇੱਥੇ ਆਣ ਕੇ ਵੀ ਚੈੱਕ ਕਰਨਾ ਚਾਹੁੰਦਾ, ਮੂੰਹ ਪੱਟ ਕੇ ਤੁਸੀਂ ਮੂੰਹ ਫੜ ਕੇ, ਠੀਕ ਆ ਜੀ, ਦੰਦ ਚੈੱਕ ਕਰ ਸਕਦੇ ਜੇ, ਚਾਰ ਦੰਦ ਪਿਓਰ ਤੇ ਛੇਕ ਦੇ ਤੇ ਕੰਨੀ ਵਾਲੇ ਜਿਹੜੇ ਦੋਸਤੋ ਦੁੱਧ ਦੰਦ ਆ, ਠੀਕ ਆ। ਤੇ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ ਵੈੜ ਦੀ, ਰੰਗ ਪ੍ਰਿੰਟ ਚੰਗਾ, ਫੈਸ਼ਨ ਡਿਜ਼ਾਈਨ ਚੰਗਾ। ਤੇ ਦੁੱਧ ਭਾਜੀ ਬਾਰਾਂ ਤੇਰਾਂ ਬਾਰਾਂ ਤੇਰਾਂ ਤੇ ਜੀ।
ਹਾਂ ਹਾਂਜੀ ਹਾਂਜੀ ਬਾਰਾਂ ਤੇਰਾਂ ਤੇ ਆ, ਬਾਰਾਂ ਤੇਰਾਂ ਤੇ ਆ।
ਠੀਕ ਹੈ ਜੀ, ਠੀਕ ਹੈ,
ਇਹ ਆ ਵੀ ਚੋਣ ਲੱਗਿਆ ਨਾ ਜੇ ਕਿਸੇ ਵੇਲੇ ਉਹ ਪਿਲਾਉਣ ਦਾ ਕਰਕੇ ਨਾ ਮਾੜੀ ਜੀ ਲੱਤ ਮਤਲਬ ਔਲ ਜੀ ਕਰਦੀ ਆ।
ਔਲ ਜੀ ਕਰਦੀ ਕਿੰਨੇ।
ਇੱਕ ਵੱਛੇ ਨੇ ਨਾ ਦੰਦ ਮਾਰਤਾ ਇਹਦੇ ਮਾੜਾ ਜਿਹਾ ਥਣ ਦੇ ਉੱਤੇ, ਉਹਦਾ ਕਰਕੇ ਕਰਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਠੀਕ ਹੈ ਜੀ। ਬਾਕੀ ਇੱਕ ਵਾਰੀ ਤੁਹਾਨੂੰ ਮਾੜਾ ਦਿਖਾ ਦਿੰਦੇ ਆਪਾਂ। ਸੋ ਚੌਕ ਦੇ ਜਿਹੜੇ ਦੋਸਤੋ ਦੰਦ ਬਰਾਬਰ ਆ ਤੇ ਬਾਕੀ ਛੇਕ ਦੇ ਤੇ ਕੰਨੀ ਵਾਲੇ ਦੁੱਧ ਦੰਦ ਆ, ਠੀਕ ਹੈ ਜੀ। ਉਹ ਤੁਸੀਂ ਆ ਵਿੱਚ ਵੇਖ ਸਕਦੇ ਜੀ, ਆਹ ਕਰੋ ਚੈੱਕ, ਠੀਕ ਹੈ ਜੀ। ਸੋ ਜੋ ਗੱਲ ਆ ਦੋਸਤੋ ਉਹ ਸ਼ੋਰ ਕਹੀ ਜਾਊਗੀ, ਠੀਕ ਹੈ ਜੀ।
ਹਾਂਜੀ।
ਇਹ ਨਹੀਂ ਹੈਗਾ ਕਿ ਪਸ਼ੂ ਦੰਦ ਪੂਰੇ ਕਰ ਗਿਆ ਹੋਇਆ ਤੇ ਉਹਨੂੰ ਆਪਾਂ ਜਵਾਨ ਕਹਿ ਦਈਏ, ਆ ਸੌਰੀ ਆਪਾਂ ਨੂੰ ਖੀਰਾ ਕਹਿ ਦਈਏ, ਠੀਕ ਹੈ ਜੀ। ਤੇ ਬਾਕੀ ਬੱਚੀ ਚੰਗੀ ਆ ਤੇ ਜਿੰਨੇ ਇਸ ਵਕਤ ਦੁੱਧ ਤੇ ਚੱਲ ਰਹੀ ਆ ਉਹ ਤੁਹਾਨੂੰ ਨੋਟ ਕਰਾਤਾ। ਸੋ ਬਣੀ ਥਾਣੀ ਕਰਮਾਂ ਵਾਲੀ ਤੁਸੀਂ ਵੇਖ ਸਕਦੇ ਜਾਂ ਸੋਹਣਾ ਥੱਲਿਓ। ਤੇ ਇਸ ਵਕਤ ਜਿੰਨਾ ਦੁੱਧ ਹੁਣ ਚੱਲ ਰਿਹਾ ਉਹ ਕੋਈ ਬਾਰਾਂ ਤੇਰਾਂ ਬਾਰਾਂ ਤੇਰਾਂ ਅਕਾਊਂਟ ਕਰ ਲਿਓ ਤੁਸੀਂ ਜੀ, ਜੋ ਤੁਹਾਨੂੰ ਬਿਲਕੁਲ ਨੋਟ ਕਰਾ ਦਿੱਤਾ। ਤੇ ਮਗਰ ਮੇਲ ਕਾਫ ਇਹਦੇ।
ਠੀਕ ਹੈ ਜੀ। ਸੋ ਕਈ ਵਾਰ ਦੋਸਤੋ ਮਾੜਾ ਮੋਟਾ ਜਿਹਾ ਦੰਦ ਜਾਂ ਪਸ਼ੂ ਬੱਚੇ ਲਾ ਦਿੰਦੇ ਆ ਥਣਾਂ ਦੇ ਉੱਪਰ, ਤੇ ਉਹ ਜਦੋਂ ਵੀਰਾਂ ਦਾ ਵੀ ਥੋੜ੍ਹਾ ਆਪਾਂ ਜਦੋਂ ਚਵਾਈ ਕਰਦੇ ਆ ਤੇ ਮਾੜਾ ਮੋਟਾ ਜਿਹਾ ਕਿਤੇ ਲੱਤ ਨੂੰ ਮਾੜਾ ਮੋਟਾ ਹਿਲਾਉਂਦੀ ਰਹਿੰਦੀ ਆ ਉਹ ਮੇਰਾ ਵੀਰ, ਕਿਉਂਕਿ ਪਲੂਣ ਸੂਈ ਆ। ਪਹਿਲਾ ਪਸ਼ੂ ਜਿਹੜਾ ਦੋਸਤੋ ਅਸਲ ਦੇ ਵਿੱਚ ਆਪਾਂ ਹਮੇਸ਼ਾ ਕਹਿੰਦੇ ਵੀ ਦੂਜੇ ਤੀਜੇ ਸੂਏ ਜਾ ਕੇ ਪਸ਼ੂ ਬਣਦਾ ਕੋਈ ਵੀ ਆ। ਪਹਿਲਾਂ ਕਿੰਨਾ ਵੱਛੀਆਂ ਬੁੱਛੀਆਂ ਨੂੰ ਚਵਾਈ ਚਵੂਈ ਦੇ ਸਮੇਂ ਕੋਈ ਦਿੱਕਤ ਆਉਂਦੀ ਕਈ ਵਾਰ ਪਸ਼ੂ ਤੇ ਪਹਿਲੀ ਵਾਰੀ ਥਣਾਂ ਥਣਾਂ ਨੂੰ ਹੱਥ ਲਾਇਆ ਹੁੰਦਾ, ਤੇ ਉਹ ਜਿਹੜਾ ਤੁਸੀਂ ਹੁਣ ਮੌਕੇ ਤੇ ਆਣ ਕੇ ਆਪਣੀ ਤਸੱਲੀ ਕਰ ਲਿਓ।
ਨਹੀਂ ਉੱਦਾਂ ਸੰਧੂ ਸਾਹਿਬ ਏਦਾਂ ਬਿਲਕੁਲ ਉਹ ਨਾ ਵੱਛੇ ਨੇ ਕਿਤੇ ਦੰਦ ਮਾੜਾ ਜਿਹਾ ਲਾਇਆ ਵਾ, ਉਹਦਾ ਕਰਕੇ ਜਦੋਂ ਉਸ ਥਣ ਨੂੰ ਹੱਥ ਪਾਈਦਾ ਤਾਂ ਮਾੜੀ ਜੀ ਲੱਤ ਮਾਰਦੀ ਨਹੀਂ, ਮਤਲਬ ਔਲ ਜੀ ਬਣਾਉਂਦੀ ਮਾੜੀ ਜੀ।
ਬਾਕੀ ਵੈਸੇ ਠੰਡੀ ਧੀਰੀ ਆ, ਵੈਸੇ ਸੀਲ ਆ। ਹਾਂਜੀ, ਔਲ ਜੀ ਬਣਾਉਂਦੀ ਆ, ਵੈਸੇ ਕੋਈ ਤਾਂ ਹਿੱਲਦੀ ਨਹੀਂ ਕਰਮ ਵਾਲੀ।
ਹਾਂ ਹਾਂ, ਉੱਦਾਂ ਹਿਲਦੀ ਨੀ ਗੀ ਚਵਾਈ ਦੇ ਵਿੱਚ ਐ ਟੇਕੇ ਮਤਲਬ ਹੁੰਦੀ ਹੈ।
ਹਾਂ, ਆਹ ਲਓ ਜੀ, ਤੁਸੀਂ ਇੱਕ ਵਾਰੀ ਦੋਸਤੋ ਚੈੱਕ ਕਰ ਲਓ।
ਹਾਂ ਬਿਲਕੁਲ, ਆ ਵੇਖੋ ਜੀ, ਆ ਆ ਥਣ ਨੂੰ ਇਸੇ ਨੂੰ ਦੰਦ ਲੱਗਾ।
ਆ ਵੰਗਾ ਵੁੰਗਾ ਫਿਰ ਭਾਜੀ ਪਾ ਲਈ, ਵੰਗ ਵੰਗਾ ਵੁੰਗਾ ਤਾਂ ਨਹੀਂ ਪਾਉਂਦੇ ਰੱਸੀ
ਵੰਗਾਂ ਨਹੀਂ ਮੈਂ ਪਾਉਂਦਾ, ਮੈਂ ਵੰਗਾਂ ਤੋਂ ਬਗੈਰ ਹੀ ਚੋਣਾ ਹੁੰਦਾ। ਮੈਂ ਵੰਗ ਪਾ ਕੇ ਵੀ ਇੱਕ ਦੋ ਦਿਨ ਚੋਈ ਆ ਤੇ ਪਵਾ ਲੈਂਦੀ ਆ।
ਆ, ਕੋਈ ਬਾਲੀ ਦਿੱਕਤ ਨਹੀਂ ਗੀ। ਆਹ ਲਓ ਜੀ।
ਹਾਂਜੀ ਹਾਂਜੀ
ਆ ਦੋਸਤੋ ਬਾਕੀ ਜੋ ਗੱਲ ਹੋਊਗੀ ਰਿਐਲਿਟੀ ਦੇ ਵਿੱਚ, ਕਿਉਂਕਿ ਇੱਕ ਥਣ ਨੂੰ ਮਾੜਾ ਜਿਹਾ ਦੰਦ ਜਿਹਾ ਮਾਰਿਆ ਬੱਚੇ ਨੇ, ਉਹਦੇ ਕਰਕੇ ਪਸ਼ੂ ਕਈ ਵਾਰ ਮਾੜਾ ਮੋੜ ਵੀਰਾਂ ਦਾ ਵੀ ਲੱਤ ਜੀ ਹਿਲਾਉਂਦਾ ਰਹਿੰਦਾ ਜਦੋਂ ਚਵਾਈ ਕਰਦੇ ਆ।
ਹਾਂਜੀ,
ਤੇ ਵੰਗਾ ਵੁੰਗਾ ਕੋਈ ਵੀਰ ਪਾ ਲੂਗਾ, ਗੇਜ ਪਾ ਲੂਗਾ ਤੇ ਉਹ ਬੈਲਣ ਗੁੱਡ ਰਹੂਗੀ, ਤੁਹਾਡੇ ਲਈ ਬਹੁਤ ਵਧੀਆ ਰਹੂਗਾ।
ਉੱਦਾਂ ਪਵਾ ਲੈਂਦੀ ਆ, ਪਰ ਮੈਂ ਵੰਗਾਂ ਤੋਂ ਬਗੈਰ ਹੀ ਚੋਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ ਭਾਜੀ ਕੀ ਕਰ ਦਾਂਗੇ ਮੁੱਲ ਆਪਾਂ ਲੈਣ ਦੇਣ?
ਇਹਦਾ ਵੀਰ ਜੀ ਪਚਵੰਜਾ ਹਜ਼ਾਰ ਰੁਪਈਆ ਮੰਗਦੇ ਆ ਜੀ।
ਪਚਵੰਜਾ ਦੇ ਦਈਏ ਲੈਸ ਲੂਸ ਕਰਕੇ ਬਿਲਕੁਲ ਜਾਇਜ਼।
ਹਾਂਜੀ, ਚਲੋ ਜਿੱਦਾਂ ਤੁਸੀਂ ਆਖਦੇ ਉਦਾਂ ਦੇ
ਹਰਜੀਤ ਸਿੰਘ
ਸੰਧੂ ਸਾਹਿਬ ਪੰਜਾਹ ਹਜ਼ਾਰ ਚ ਮਾਨਤਾਨ ਕਰਨਾ।
ਦਾਂਗੇ।
ਪੰਜਾਹ ਹਜ਼ਾਰ ਚੋਂ।
ਹਾਂਜੀ,
ਹਾਂਜੀ
ਠੀਕ ਹੈ ਜੀ।
ਕਿਉਂਕਿ ਰੰਗ ਪ੍ਰਿੰਟ ਵੱਛੀ ਦਾ ਚੰਗਾ ਵਾ ਤੇ ਪੰਜਾਹ ਹਜ਼ਾਰ ਚ ਮਾਨਤਾਨ ਕਰ ਦਾਂਗੇ ਕਿਸੇ ਵੀਰ ਨੇ, ਮਤਲਬ ਆਪਣੇ ਦੋ ਟਾਈਮ ਤਸੱਲੀ ਕਰਕੇ ਚਵਾਈ ਕਰਕੇ ਲੈ ਕੇ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਦੋਸਤੋ ਵੀਰ ਦਾ ਮਾਣ ਤਾਨ ਕਰ ਦਿਆਂਗੇ ਤੇ ਮਗਰ ਵੱਛਾ ਮੇਲ ਕਾਫ ਆ। ਸੋ ਇਹ ਦੋਨੋਂ ਜਿਹੜੇ ਐਨੀਮਲ ਆ ਦੋਸਤੋ ਅੱਜ ਇਸ ਕਿੱਲੇ ਦੇ ਉੱਪਰੋਂ ਵਿਕਾਊ ਨੇ ਤੇ ਘਰੇਲੂ ਘਰ ਦੇ ਵਿੱਚੋਂ ਇਹ ਦੋਨੋਂ ਪਸ਼ੂ ਸੇਲ ਵੀਰ ਕਰਦਾ ਪਿਆ। ਠੀਕ ਹੈ ਜੀ। ਸੋ ਰੇਟ ਪੜਤਾ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਤੇ ਇੱਕ ਭਾਜੀ ਆਪਣੇ ਨੰਬਰ ਕਰ ਦਈਏ ਸਾਂਝੇ।
ਹਾਂਜੀ ਸੰਧੂ ਸਾਹਿਬ ਜੀ।
ਨੰਬਰ ਭਾਜੀ ਆਪਣਾ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ ਤੇ ਦੂਜਾ ਨੰਬਰ ਭਾਈ ਨਾਲ ਅਠਾਨਵੇਂ ਸੱਤ ਅਠਾਸੀ ਛਿਆਲੀ ਅੱਠ ਪੰਦਰਾਂ।
ਹਾਂਜੀ,
ਜਿਹੜੇ ਵੀਰ ਨੇ ਜਿਹੜੇ ਵੀਰ ਨਾਲ ਸੰਪਰਕ ਕਰਨਾ ਹੋਵੇ ਕਰ ਸਕਦਾ।
ਠੀਕ ਹੈ ਜੀ, ਸਹੀ ਹੈ ਜੀ।
ਘਰ ਤੋਂ ਡਿਟੇਲ ਲੈਣੀ ਆ, ਵੀਰ ਨਾਲ ਗੱਲ ਕਰ ਲੇ, ਸੌਦਾ ਕਰਨਾ ਵਾ, ਪਹਿਲੀ ਗੱਲ ਤੇ ਭਾਅ ਜਾਇਜ਼ ਪਾਏ ਆ ਤੇ ਮੇਰੇ ਨੰਬਰ ਤੇ ਫੋਨ ਲਾ ਲੇ, ਕਿਉਂਕਿ ਕਹਿੰਦੇ ਵੀ ਅਸੀਂ ਥੋੜ੍ਹਾ ਜਿਹਾ ਬਿਜੀ ਕੰਮ, ਹਾਂਜੀ ਕਿੱਤਾ ਇੱਦਾਂ ਦਾ।
ਹਾਂਜੀ, ਹਾਂ ਹਾਂਜੀ, ਬਿਜੀ ਹੁੰਦੇ ਆ ਥੋੜਾ ਕਿੱਤਾ ਭਾਜੀ ਉਹਨਾਂ ਦਾ ਪ੍ਰੋਫੈਸ਼ਨਲ ਦੱਸਿਆ ਵੀ ਥੋੜਾ ਜਿਹਾ ਆਊਟਸਾਈਡ ਬਾਹਰ ਅੰਦਰ ਹੁੰਦੇ ਆ।
ਹਾਂਜੀ ਹਾਂਜੀ ਹਾਂ, ਕਿਸੇ ਵੇਲੇ ਨੰਬਰ ਇਹਨਾਂ ਕੋਲ ਨਹੀਂ ਵੀ ਚੁੱਕਿਆ ਜਾਂਦਾ, ਨੰਬਰ ਆਪਾਂ ਤਾਂ ਨਾਲ ਆਪਣਾ ਦੇਤਾ ਵਾ ਵੀ ਕਿਸੇ ਵੇਲੇ ਨਹੀਂ ਚੁੱਕਣਾ, ਅਲਟਰਨੇਟ ਨੰਬਰ ਬੰਦਾ ਲਾ ਸਕਦਾ।
ਹਾਂ ਸਹੀ ਹੈ ਜੀ, ਸਹੀ ਹੈ।
ਹਾਂਜੀ।
ਤਾਂ ਦੋਸਤੋ ਦੋਨੋਂ ਨੰਬਰ ਤੁਹਾਨੂੰ ਮਿਲ ਗਏ ਆ ਤੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ।
ਬਾਕੀ ਸੰਧੂ ਸਾਹਿਬ ਇਹ ਪਸ਼ੂ ਜਿੰਨੇ ਵੀ ਰੱਖਿਆ ਸ਼ੌਂਕ ਨਾਲ ਰੱਖਿਆ, ਕੋਈ ਉਹ ਨਹੀਂ ਆ ਵੀ ਮਤਲਬ ਗਲੋਂ ਗਲਾਂ ਵਾਲਾ।
ਹਾਂਜੀ,
ਮੇਰੇ ਕੋਲ ਜਿੰਨੇ ਵੀ ਬੱਚੇ ਗਾੜੀ ਇਹ ਚੰਗੇ ਸੀਮਨ ਦੇ ਆ।
ਸਹੀ ਹੈ, ਸਹੀ ਹੈ ਜੀ।
ਉਹ ਟੈਂਕ ਦਾ ਕੱਟਾ ਖੜਾ ਜੀ,
ਲਓ ਜੀ, ਇੱਕ ਟੈਂਕ ਦਾ ਦੋਸਤੋ ਕੱਟਾ ਵੀ।
ਸੰਧੂ ਸਾਹਿਬ ਆਹ ਬੱਚਾ ਟੈਂਕ ਦਾ ਜੀ,
ਇਹ ਟੈਂਕ ਦਾ ਕੱਟਾ ਇਹ ਸ਼ੌਂਕ ਨਾਲ ਰੱਖਿਆ ਜੀ।
ਲਓ ਜੀ, ਇਹ ਟੈਂਕ ਦਾ ਦੋਸਤੋ ਬੱਚਾ ਹੈ।
ਆਹ ਇੱਧਰ ਵੇਖੋ ਜਹਾਜ਼ ਪਾ ਲਿਆ, ਆਹ ਡੇਢ ਮਹੀਨੇ ਦਾ ਦੋ ਮਹੀਨੇ ਦਾ ਜਵਾਕ ਜੀ,
ਹਾਂ, ਇਹ ਆ ਆ ਇਹ ਮਾਂ ਇਹ ਮਹਾਂਬਲੀ ਦਾ ਜੀ,
ਲਓ ਜੀ, ਆ ਮਹਾਂਬਲੀ ਦਾ ਆ ਗਿਆ।
ਇਹਦੀ ਹਾਈਟ ਵੇਖੋ, ਇਹ ਮਾਮਲੀ ਦਾ
ਇਹ ਮਹਾਂਬਲੀ ਦਾ ਕੱਟਾ, ਉਹ ਕੱਟੀ ਹੈ ਜੀ ਮਹਾਂਬਲੀ ਦੀ।
ਲਓ ਜੀ, ਉਹ ਮਹਾਂਬਲੀ ਦੇ ਚੰਗੇ ਸੀਮਨ ਯੂਜ਼ ਕੀਤੇ ਆਪਾਂ।
ਇਹ ਸਰਕਾਰੀ ਟੀ ਸੀਮਨ ਲਵਾਇਆ ਆਪਾਂ ਪਿੰਡੋਂ ਡਾਕਟਰ ਦੇ ਕੋਲੋਂ। ਹਾਂਜੀ ਹਾਂਜੀ
ਉਹ ਵੀ ਆ ਟੈਂਕ ਦਾ ਕੱਟਾ, ਉਹ ਗਹਿਰਾ ਕੀ ਬੱਚੀ ਹੈ।
ਹਾਂਜੀ ਹਾਂ, ਗਿਰਿਆ ਜੀ।
ਉਹ ਇਹਨਾਂ ਨੇ ਸ਼ੌਂਕ ਨਾਲ ਰੱਖੀ ਇਹਦੀ ਵੀ ਮਤਲਬ ਪਾਲਣੀ ਹੈ।
ਵਾਹ ਜੀ ਵਾਹ।
ਮੈਂ ਨਾ ਵੀ ਆਪਾਂ ਵਿਖਾਈ ਤਾਂ ਜਾਂਦੇ ਆ ਤੁਹਾਡੇ ਕੋਲੋਂ, ਇਹ ਨਾ ਹੋਵੇ ਵੀ ਸਾਰੇ ਪਸ਼ੂਆਂ ਦਾ ਕੋਈ ਸੌਦਾ ਮਾਰ ਲੇ ਵੀ ਗੇਅਰ ਵਾਲਾ ਆ ਕੇ ਮੈਨੂੰ ਗੇਅਰ ਚਾਹੀਦੀ ਆ।
ਨਹੀਂ ਵੀਰ ਜੀ, ਇਹ ਬਸ ਇਹ ਦੋ ਹੀ ਸੇਲ ਕਰਨੇ ਆ ਤੇ ਸ਼ੌਂਕ ਹੀ ਆ।
ਹਾਂ, ਲਓ ਵੀ ਦੋਸਤੋ, ਆਹ ਸ਼ੌਂਕ ਨਾਲ ਵੇਖ ਕਿੱਤਾ ਜਿਹੜਾ ਨਾ ਇਸ ਤਰ੍ਹਾਂ ਹੁੰਦਾ, ਇੱਕ ਨੀਲੀ ਦਾ ਵੀ ਬਰੀਡ ਵੀ, ਇੱਕ ਮੁਰ੍ਹਾ ਦੇ ਵਿੱਚ ਵੀ ਲਾਏ ਹੋਏ ਬੱਚੇ, ਉਹ ਗੇਅਰ ਦੀ ਖੜੀ ਆ।
ਹਾਂਜੀ ਹਾਂਜੀ। ਇਹ ਪਿਛਲੀ ਵਾਰ ਇਸੇ ਮੱਝ ਨੂੰ ਅਰਜਨ ਕੁੰਗੜ ਦਾ ਟੀਕਾ ਲਵਾਇਆ ਸੀ, ਅਰਜਨ ਕੁੰਗੜ ਦੀ ਕੱਟੀ ਹੈ।
ਅੱਛਾ ਜੀ, ਲਓ ਜੀ ਅਰਜਨ ਕੁੰਗੜ ਦੀ ਕੱਟੀ ਵੀ ਆ, ਠੀਕ ਆ।
ਹਾਂਜੀ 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 ਹਾਂਜੀ
ਤੇ ਪਸ਼ੂ ਚਲੋ ਸ਼ੌਂਕ ਨਾਲ ਕਿੱਤਾ ਹੁੰਦਾ ਦੋਸਤੋ, ਸ਼ੌਂਕ ਨਾਲ ਹੀ ਸੀਮਨ ਭਰਾਏ ਜਾਂਦੇ ਆ ਵੱਖੋ ਵੱਖਰੇ, ਤੇ ਕਿਉਂ ਨਸਲ ਬਰੀਡ ਦੇ ਉੱਪਰ ਜਿਹੜੇ ਵੀਰ ਕੰਮ ਕਰਦੇ ਉਹਨਾਂ ਨੂੰ ਪਤਾ ਹੀ ਆ, ਤੇ ਚਾਅ ਚੜ੍ਹ ਜਾਂਦਾ ਜਦੋਂ ਕੋਈ ਨਸਲ ਬਰੀਡ ਦੀ ਕੱਟੀ ਜਾਂ ਮੇਲ ਕਾਫ ਆ ਜੇ ਘਰੇ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਇਹ ਐਨੀਮਲ ਆ, ਬਾਕੀ ਜਿਹੜੇ ਸੇਲ ਦੇ ਲਈ ਅਵੇਲੇਬਲ ਨੇ ਉਹ ਦੋ ਐਨੀਮਲ ਆ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਸੋ ਐਨੀਮਲ ਪਸੰਦ ਆਏ ਹੋਣਗੇ ਦੋਸਤੋ, ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।